Channel The RN News ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਇਸ ਵੇਲੇ ਦੀ ਵੱਡੀ ਖਬਰ ਗੁਰਦਾਸਪੁਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਮਿਲੀ ਜਾਣਕਾਰੀ ਦੇ ਮੁਤਾਬਕ ਪੁਲਿਸ ਜ਼ਿਲ੍ਹਾ ਗੁਰਦਾਸਪੁਰ ਦੀ ਥਾਣਾ ਬਹਿਰਾਮਪੁਰ ਪੁਲਿਸ ਵੱਲੋਂ ਇੱਕ ਵਿਅਕਤੀ ਨੂੰ ਦੋ ਨਜਾਇਜ਼ ਪਿਸਟਲਾਂ ਸਮੇਤ ਕਾਬੂ ਕਰਨ ਦਾ ਦਾਅਵਾ ਕੀਤਾ ਗਿਆ ਹੈ। ਇਹ ਸਾਰੀ ਜਾਣਕਾਰੀ ਡੀਐਸਪੀ ਸੁਰਿੰਦਰ ਸਿੰਘ ਨੇ ਇੱਕ ਪ੍ਰੈਸ ਮੀਟਿੰਗ ਰਾਹੀਂ ਮੀਡੀਆ ਨਾਲ ਸਾਂਝੀ ਕੀਤੀ। ਉਹਨਾਂ ਦੱਸਿਆ ਕਿ ਗੁਰਦਾਸਪੁਰ ਪੁਲਿਸ ਵੱਲੋਂ ਗੁਰਜਿੰਦਰ ਸਿੰਘ ਪੁੱਤਰ ਹਰਵਿੰਦਰ ਸਿੰਘ ਵਾਸੀ ਪਿੰਡ ਸੁਲਤਾਨੀ ਥਾਣਾ ਦੋਰਾਂਗਲਾ ਨੂੰ ਕਾਬੂ ਕੀਤਾ ਗਿਆ ਹੈ, ਜਿਸ ਪਾਸੋਂ 32 ਬੋਰ ਅਤੇ 30 ਬੋਰ ਦੇ ਦੋ ਨਜਾਇਜ਼ ਪਿਸਟਲ ਬਰਾਮਦ ਕੀਤੇ ਗਏ ਹਨ। ਇਸ ਸੰਬੰਧੀ ਡੀਐਸਪੀ ਨੇ ਕੀ ਕੁਝ ਜਾਣਕਾਰੀ ਦਿੱਤੀ, ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ। ਕੁਝ ਲਾਈਵ ਤਸਵੀਰਾਂ ਤੁਹਾਡੀ ਸਕਰੀਨ ਤੇ ਸਾਂਝੀਆਂ ਕਰਨ ਜਾ ਰਹੇ ਹਾਂ। ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ YouTube ਅਤੇ Facebook ਤੇ ਸਬਸਕ੍ਰਾਈਬ ਤੇ ਲਾਈਕ ਕਰਨਾ ਨਾ ਭੁੱਲਣਾ। ਸਰਚ ਕਰੋ The RN News ਅਤੇ ਜੁੜੇ ਰਹੋ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਨਾਲ। ਪੱਤਰਕਾਰ ਨਰਿੰਦਰ ਕੌਰ ਪਰਿਵਾਲ ਅਤੇ ਰਿੰਕੂ ਰਾਜਾ ਦੀ ਗੁਰਦਾਸਪੁਰ ਤੋਂ ਇੱਕ ਖਾਸ ਰਿਪੋਰਟ।
ਮਾਮਲਾ ਇਦਾਂ ਹੈ ਜੀ, ਸਾਡੇ ਮਾਨਯੋਗ ਐਸਐਸਪੀ ਸਾਹਿਬ ਗੁਰਦਾਸਪੁਰ ਸ਼੍ਰੀ ਹਰੀਸ਼ ਦਿਆਮਾ ਜੀ ਦੀਆਂ ਯੋਗ ਦਿਸ਼ਾ ਨਿਰਦੇਸ਼ਾਂ ਦੇ ਹੇਠ ਜਿਹੜੇ ਮਾੜੇ ਅਨਸਰਾਂ ਦੇ ਖਿਲਾਫ ਜਿਹੜੀ ਇੱਕ ਮੁਹਿੰਮ ਚਲਾਈ ਹੋਈ ਆ ਔਰ ਉਸ ਮੁਹਿੰਮ ਦੇ ਤਹਿਤ ਥਾਣਾ ਬਹਿਰਾਮਪੁਰ ਨੂੰ ਇੱਕ ਵੱਡੀ ਸਫਲਤਾ ਹਾਸਲ ਹੋਈ ਆ, ਜਿਸ ਦੇ ਵਿੱਚ ਸਾਡੇ ਐਸਐਚਓ ਬਹਿਰਾਮਪੁਰ ਸਰਬਜੀਤ ਸਿੰਘ ਦੀ ਯੋਗ ਰਹਿਨੁਮਾਈ ਹੇਠ ਏਐਸਆਈ ਜਗੀਰ ਚੰਦ, ਕਾਊਂਟਰ ਇੰਟੈਲੀਜੈਂਸ ਸਾਡੇ ਗੁਰਦਾਸਪੁਰ ਔਰ ਸਪੈਸ਼ਲ ਬ੍ਰਾਂਚ ਦੀ ਨਾਕਾਬੰਦੀ ਦੇ ਦੌਰਾਨ ਏਐਸਆਈ ਜਗੀਰ ਚੰਦ ਨੂੰ ਇੱਕ ਸੀਕ੍ਰੇਟ ਇਨਫੋਰਮੇਸ਼ਨ ਮਿਲੀ ਸੀ ਕਿ ਗੁਰਜਿੰਦਰ ਸਿੰਘ ਨਾਮ ਦਾ ਲੜਕਾ ਜੋ ਸੁਲਤਾਨੀ ਪਿੰਡ ਦਾ ਰਹਿਣ ਵਾਲਾ ਹੈ, ਉਹਦੇ ਕੋਲ ਨਜਾਇਜ਼ ਵੈਪਨ ਹੈਗੇ ਆ ਔਰ ਉਹ ਨਜਾਇਜ਼ ਵੈਪਨਾਂ ਨੂੰ ਅਗਾਂਹ ਫਰਦਰ ਵੇਚਣ ਦਾ ਉਹ ਕੰਮ ਕਰਦਾ ਹੈ ਔਰ ਜੇਕਰ ਨਾਕਾਬੰਦੀ ਕਰਕੇ ਇਹਨੂੰ ਅਰੈਸਟ ਕੀਤਾ ਜਾਵੇ, ਉਹਦੇ ਕੋਲੋਂ ਵੈਪਨਸ ਨਜਾਇਜ਼ ਬਰਾਮਦ ਹੋ ਸਕਦੇ ਆ, ਜਿਸ ਤੇ ਕੱਲ ਉਹ ਟੀ ਪੁਆਇੰਟ ਜਿਹੜਾ ਐਚਪੀ ਗੈਸ ਏਜੰਸੀ ਦੇ ਨੇੜੇ ਹੈ, ਇਹਨਾਂ ਨੇ ਨਾਕਾਬੰਦੀ ਦੇ ਦੌਰਾਨ ਗੁਰਜਿੰਦਰ ਸਿੰਘ ਨੂੰ ਕਾਬੂ ਕੀਤਾ ਸੀ ਔਰ ਉਹਦੇ ਕਬਜ਼ੇ ਦੇ ਵਿੱਚੋਂ ਦੋ ਵੈਪਨ ਜਿਹੜੇ ਆ ਬਰਾਮਦ ਹੋਏ ਨੇ, ਇੱਕ .30 ਬੋਰ ਔਰ ਇੱਕ .32 ਬੋਰ, ਜੋ ਕੰਟਰੀ ਮੇਡ ਵੈਪਨ ਨੇ ਔਰ ਪਿਸਟਲ ਨੇ, ਤੇ ਜਿਨ੍ਹਾਂ ਕੋਲ ਉਹਨਾਂ ਦੇ ਨਾਲ ਦੋ ਰੌਂਦ ਵੀ ਜਿਹੜੇ ਆ 32, 30 ਬੋਰ ਦੇ ਬਰਾਮਦ ਹੋਏ ਆ। ਥਾਣੇ ਦੇ ਰਿਕਾਰਡ ਮੁਤਾਬਕ ਕੋਈ ਪਹਿਲਾਂ ਕੋਈ ਮਾਮਲਾ ਦਰਜ ਨਹੀਂ ਹੈ ਔਰ ਇਹਦੀ ਅਗਾਂਹ ਫਰਦਰ ਆਪਾਂ ਇੰਟਰੋਗੇਸ਼ਨ ਕਰ ਰਹੇ ਹਾਂ ਜੀ। ਇਹ ਸਾਡੇ ਕੋਲੇ ਅਰੈਸਟ ਹੈ ਔਰ ਇਹਦਾ ਰਿਮਾਂਡ ਲੈ ਕੇ ਫਰਦਰ ਇੰਟਰੋਗੇਸ਼ਨ ਕਰਾਂਗੇ ਇਹਦੇ ਵਿੱਚ ਔਰ ਇਹਦੀ ਬੈਕਗ੍ਰਾਉਂਡ ਦਾ ਪਤਾ ਕੀਤਾ ਜਾਏਗਾ ਵੀ ਇਹ ਕਿਉਂ ਵੈਪਨ ਲੈ ਕੇ ਆਇਆ ਸੀ, ਉਹਨਾਂ ਨੇ ਅਗਾਂਹ ਫਰਦਰ ਕਿਹਨੂੰ ਦੇਣੇ ਸੀ ਜਾਂ ਇਹਦੇ ਨਾਲ ਕੋਈ ਵਾਰਦਾਤ ਕਰਨੀ ਸੀ। ਅਦਰਵਾਈਜ਼ ਇਹ ਕਿਹਦੇ ਕੋਲੋਂ ਲੈ ਕੇ ਆਇਆ, ਉਹਨੂੰ ਵੀ ਅਸੀਂ ਇਹਦੀ ਪੁੱਛਗਿੱਛ ਦੌਰਾਨ ਪਤਾ ਕਰ ਰਹੇ ਹਾਂ ਔਰ ਉਹਨੂੰ ਵੀ ਇਸ ਮੁਕੱਦਮੇ ਦੇ ਵਿੱਚ ਨਾਮਜ਼ਦ ਕਰਾਂਗੇ।